ਰੂਹਾਨੀ ਗੁਰੂ ਦੇ ਖਾਲਸੇ ਦੇ ਸਨਮੁਖ ਬੈਠ ਕੇ ਕੁਝ ਕਹਿਣਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨੀ ਜਾਂਦੀ ਸੱਚੀ ਦਰਗਾਹ ਅਕਾਲ ਤਖਤ ਦੀ ਛਬੀਲ ਤੋਂ ਅੱਜ ਫੇਰ ਬੇਝਿਜਕ ਝੂਠ ਬੋਲਿਆ ਜਾ ਰਿਹਾ ਸੀ ਕਿ ਸਾਡੇ ਛੇਕੇ ਹੋਏ ਦਰਸ਼ਨ ਸਿੰਘ ਕੋਲੋਂ ਗੁਰਬਾਣੀ ਕੀਰਤਨ ਸੁਣਨ ਕਾਰਨ ਜੰਮੂ ਦੇ ਪ੍ਰਬੰਧਕ ਦੋਸ਼ੀ ਹਨ। ਗੁਰੂ ਨੇ ਪਛਾਣ ਲਿਆ ਕਿ ਸਾਚੀ ਦਰਗਹਿ ਬੋਲੇ ਕੂੜ, ਸਿਰ ਹਾਥ ਪਛੋੜੇ ਅੰਧਾ ਮੂੜ। ਜਿਨ੍ਹਾਂ ਅੰਦਰ ਕੂੜ ਵਰਤੈ, ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ। ਕੂੜਿਆਰੀ ਰੱਜੈ ਕੂੜ, ਜਿਉ ਵਿਸ਼ਟਾ ਕਾਂ ਖਾ ਗਵਈ। ਗੁਰਮੁਖ ਕੂੜ ਨਾ ਭਾਵਈ, ਸੱਚ ਰਤੇ ਸੱਚ ਭਾਏ। ਤੇ ਨਾਲ ਹੀ ਕਹਿਣ ਲੱਗੇ, ਸਾਕਤ ਸੱਚ ਨਾ ਭਾਵਈ, ਕੂੜੇ ਕੂੜੀ ਭਾਏ। ਇਸ ਲਈ ਕਾਲਕਾ ਪੰਥ ਅਤੇ ਖਾਲਸਾ ਪੰਥ ਦਾ ਹੁਣ ਕੋਈ ਰਿਸ਼ਤਾ ਨਹੀਂ ਰਿਹਾ। ਗੁਰੂ ਕਹਿੰਦੇ ਨੇ, ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ, ਉਹ ਬਿਖਈ ਉਸ ਰਾਮ ਕੋ ਰੰਗ। ਗੁਰੂ ਨੇ ਸਮਝਾਇਆ, ਹਰ ਸਾਕਤ ਸੇਤੀ ਸੰਗ ਨਾ ਕਰਿਓ, ਉਹ ਮਾਰੇ ਸਿਰਜਣਹਾਰੇ। ਝੂਠ ਅੰਧੇਰਾ ਕਦੀ ਵੀ ਸੱਚ ਚਾਨਣ ਦਾ ਸਾਹਮਣਾ ਨਹੀਂ ਕਰ ਸਕਦਾ। ਇਹ ਕਰਤੇ ਦੀ ਕੁਦਰਤ ਦਾ ਨਿਯਮ ਹੈ। ਇਹ ਉਸ ਦਿਨ ਹੀ ਪ੍ਰਤੱਖ ਹੋ ਗਿਆ ਸੀ ਜਦੋਂ ਸਪਸ਼ਟੀਕਰਨ ਦੇਣ ਦੇ ਰੂਪ ਵਿੱਚ ਸੱਚ ਕੀ ਬਾਣੀ ਦਾ ਚਾਨਣ ਹੱਥ ਲੈ ਕੇ ਦਾਸ ਅਕਾਲ ਤਖਤ ਨਾਮ ਦੇ ਅਸਥਾਨ ਸਨਮੁਖ ਹਾਜ਼ਰ ਹੋਇਆ, ਤਾਂ ਇਹ ਅੰਧੇਰਾ ਉਸ ਸਥਾਨ ਨੂੰ ਛੱਡ ਕੇ ਆਪਣੀ ਕਾਲ ਕੋਠੜੀ ਵਿੱਚ ਛੁਪ ਗਿਆ। ਸਾਹਮਣਾ ਕਰਨ ਲਈ ਬਾਹਰ ਨਹੀਂ ਆਇਆ। ਬੜੀ ਦੇਰ ਉਡੀਕ ਕੀਤੀ, ਕਈ ਮੈਸੇਜ ਭੇਜੇ, ਪਰ ਸਾਹਮਣੇ ਆਉਣ ਦੀ ਇਸ ਅੰਧੇਰੇ ਦੀ ਜੁਰਤ ਨਾ ਹੋਈ।
ਅਤੇ ਹਮੇਸ਼ਾ ਲਈ ਸੱਚ ਦੇ ਸਾਹਮਣੇ ਤੋਂ ਡਰਦਿਆਂ ਛੇਕਣ ਦਾ ਡਰਾਮਾ ਰਚ ਲਿਆ। ਚਲੋ, ਇਸ ਵਿੱਚ ਵੀ ਭਲਾ ਹੈ, ਭਲਾ ਭਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਇਬੋਂ ਛੁੱਟੀ। ਮੇਰਾ ਤੁਹਾਡਾ ਹੁਣ ਕੋਈ ਵਾਸਤਾ ਹੀ ਨਹੀਂ। ਤੁਸਾਂ ਮੈਨੂੰ ਛੇਕ ਦਿੱਤਾ, ਮੈਂ ਤੁਹਾਨੂੰ ਛੇਕ ਦਿੱਤਾ। ਖਾਲਸਾ ਪੰਥ ਦਾ ਕਾਫਲਾ ਜਾਣਦਾ ਹੈ ਕਿ ਮੈਂ ਹਰ ਸਾਲ 29 ਜਨਵਰੀ ਨੂੰ ਆਪਣਾ ਆਜ਼ਾਦੀ ਦਿਨ ਮਨਾਉਂਦਾ ਹਾਂ, ਜਿਸ ਦਿਨ ਇਸ ਤੁਹਾਡੇ ਕਾਲਕਾ ਪੰਥ ਤੋਂ ਮੈਂ ਵੱਖ ਹੋਇਆ। ਤੁਹਾਡਾ ਕਾਲਕਾ ਪੰਥ ਅਤੇ ਕਾਲ ਕੋਠੜੀ ਅਤੇ ਕਾਲ ਕੋਠੜੀ ਵਿੱਚ ਹਾਜ਼ਰ ਹੋਣ ਵਾਲੇ ਕੁਝ ਲੋਕ, ਉਹਨਾਂ ਨੂੰ ਮੁਬਾਰਕ ਹੋਵੇ। ਦਾਸ ਸੱਚੇ ਅਕਾਲ ਪੁਰਖ ਦੇ ਸੰਗਤ ਰੂਪ ਤਖਤ ਦੇ ਹਮੇਸ਼ਾ ਸਨਮੁਖ ਹੈ। ਦੇਸ਼ ਵਿਦੇਸ਼ਾਂ ਵਿੱਚ ਸੰਗਤ ਤੁਹਾਡੇ ਕਾਲਕਾ ਪੰਥ ਨੂੰ ਪਛਾਣ ਚੁੱਕੀ ਹੈ ਭਲਿਓ। ਉੱਥੇ ਖਾਲਸਾ ਪੰਥ ਦਾ ਬੜਾ ਵੱਡਾ ਕਾਫਲਾ ਬਣ ਚੁੱਕਾ ਹੈ ਅਤੇ ਵਧ ਰਿਹਾ ਹੈ। ਮੇਰੇ ਗੁਰੂ ਅੱਗੇ ਅਰਦਾਸ ਹੈ, ਤੁਮ ਲਾਵੋ ਤੋ ਲਾਗੈ ਸੇਵ, ਹਮ ਤੇ ਕਛੂ ਨਾ ਹੋਵੈ ਦੇਵ। ਤੁਧ ਭਾਵੈ ਤਾਂ ਗਾਵਾਂ ਬਾਣੀ, ਤੁਧ ਭਾਵੈ ਤਾਂ ਸਾਚ ਵਖਾਣੀ। ਹੇ ਮੇਰੇ ਸਤਿਗੁਰੂ, ਤੇਰੀ ਰਹਿਮਤ ਸਦਕਾ ਹੀ ਇਹ ਸੱਚ ਕੀ ਬਾਣੀ ਮੈਂ ਸੱਚ ਦੇ ਪਾਂਧੀਆਂ ਦੇ ਰਾਹ ਵਿੱਚ ਖਲੋ ਕੇ ਗਾ ਰਿਹਾ। ਪਰ ਮੈਨੂੰ ਇਹਨਾਂ ਛਬੀਲ ਤੇ ਖਲੋਤੇ ਲੋਕਾਂ ਤੇ ਵੀ ਤਰਸ ਆਉਂਦਾ ਹੈ। ਭਲਿਓ, ਐਨੇ ਕਮਜ਼ੋਰ ਨਾ ਪਵੋ, ਜਿਗਰਾ ਰੱਖੋ। ਜੇ ਮੈਂ ਕਾਨਪੁਰ ਸੱਚ ਕੀ ਬਾਣੀ ਗਾ ਰਿਹਾ ਹੋਵਾਂ, ਜੇ ਪੂਨੇ, ਦਿੱਲੀ ਜਾਂ ਦੇਸ਼ ਪਰਦੇਸ਼ ਵਿੱਚ ਕਿਤੇ ਵੀ ਸੱਚ ਕੀ ਬਾਣੀ ਵਿਚਾਰਨ ਵਾਲਿਆਂ ਦਾ ਕਾਫਲਾ ਇਕੱਠਾ ਹੋ ਜਾਵੇ, ਜੇ ਕਿਤੇ ਜੰਮੂ ਵਿੱਚੋਂ ਸੱਚ ਕੀ ਬਾਣੀ ਦੀ ਗੂੰਜ ਦਾ ਪਤਾ ਲੱਗ ਜਾਵੇ, ਤੁਹਾਡੀਆਂ ਅੰਮ੍ਰਿਤਸਰ ਕਾਲ ਕੋਠੜੀ ਵਿੱਚ ਬੈਠਿਆਂ ਦੀਆਂ ਲੱਤਾਂ ਕਿਉਂ ਕੰਬਣ ਲੱਗ ਜਾਂਦੀਆਂ ਨੇ, ਦਿਲ ਕੰਬਣ ਲੱਗ ਜਾਂਦਾ ਹੈ। ਵੇਖਿਓ ਕਿਤੇ ਦਿਲ ਫੇਲ ਨਾ ਹੋ ਜਾਵੇ। ਇਸ ਕਾਫਲੇ ਨੇ ਤਾਂ ਦਿਨ ਬ ਦਿਨ ਵਧਣਾ ਹੈ, ਯਕੀਨ ਕਰੋ, ਇਸ ਕਾਫਲੇ ਨੇ ਦਿਨ ਬ ਦਿਨ ਵਧਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਦੁਆਲੇ ਇਕੱਠਿਆ ਹੋਣਾ ਹੈ। ਯਕੀਨ ਕਰੋ, ਮੈਂ ਹੋਵਾਂ ਨਾ ਹੋਵਾਂ, ਸੱਚ ਕੀ ਬਾਣੀ ਦੀਆਂ ਗੂੰਜਾਂ ਸਾਰੇ ਸੰਸਾਰ ਵਿੱਚ ਪੈਣਗੀਆਂ, ਕਿਉਂਕਿ ਸੱਚ ਕੀ ਬਾਣੀ ਨਾਨਕ ਆਖੇ ਹੈ, ਜਨ ਨਾਨਕ ਬੋਲੇ ਅੰਮ੍ਰਿਤ ਬਾਣੀ, ਗੁਰਸਿੱਖਾਂ ਕੇ ਮਨ ਪਿਆਰੀ ਬਾਣੀ। ਦੂਜੀ ਗੱਲ ਇਹ ਵੀ ਯਾਦ ਰੱਖਣਾ, ਜਿਹੜੀ ਤੁਹਾਡੇ ਭਲੇ ਲਈ ਹੈ। ਜਿਹੜੇ ਜਥੇਦਾਰ ਸਿਆਸੀ ਲੀਡਰਾਂ ਦੇ ਗੁਲਾਮ ਹੋ ਜਾਂਦੇ ਨੇ, ਉਹਨਾਂ ਗੁਲਾਮਾਂ ਨੂੰ ਉਹ ਆਪਣੇ ਦਰ ਦਾ ਕੂਕਰ ਸਮਝ ਕੇ ਜਿਵੇਂ ਵਰਤਦੇ ਨੇ, ਉਸ ਦਾ ਜ਼ਿਕਰ ਗੁਰਬਾਣੀ ਵਿੱਚ ਹੈ। ਸਤਿਗੁਰੂ ਆਖਦੇ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਲਹਿੰਦਾ ਪਾਇਨ ਘਾਉ, ਰਤ ਪਿੱਤ ਕੁੱਤਿਓ ਚਟ ਜਾਓ। ਦੇਖ ਲਿਓ, ਸੱਚ ਕੀ ਬਾਣੀ ਤੇ ਪਾਬੰਦੀਆਂ ਲਾਉਣ ਵਾਲੇ ਅਨੇਕਾਂ ਉੱਠ ਗਏ ਅਤੇ ਬਾਕੀ ਵੀ ਉੱਠ ਜਾਣਗੇ। ਵਿਸ਼ਵਾਸ ਰੱਖਿਓ, ਸੱਚ ਕੀ ਬਾਣੀ ਜੁਗ ਚਾਰੇ ਜਾਪੇ ਰਹੇਗੀ। ਇਸ ਲਈ ਇਸ ਦਾ ਪਰੇਸ਼ਾਨ ਹੋ ਕੇ, ਇਸ ਨੂੰ ਪਾਬੰਦੀਆਂ ਲਾ ਕੇ ਰੋਕਣ ਦੀ ਕੋਸ਼ਿਸ਼, ਨਿਸਫਲ ਕੋਸ਼ਿਸ਼ ਨਾ ਕਰੋ। ਗੁਰਬਾਣੀ ਗੁਰੂ ਨੂੰ ਸਮਰਪਿਤ। ਦਰਸ਼ਨ।